ਜਿਹੜੀ ਬਾਹੁਕਮ ਐਸਐਸਪੀ ਸਾਹਿਬ ਗੁਰਦਾਸਪੁਰ ਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਆਈਪੀਐਸ ਦੇ ਹੁਕਮਾਂ ਮੁਤਾਬਕ, ਸਖਤ ਹੁਕਮਾਂ ਦੇ ਮੁਤਾਬਕ ਉਹਨਾਂ ਦੇ ਆਪਣੇ ਐਲਕੋਮੀਟਰ ਦੇ ਨਾਲ ਅਸੀਂ ਜਿਹੜੇ ਚਲਾਨ ਕਰਨੇ ਸ਼ੁਰੂ ਕੀਤੇ ਹੈ। ਪਹਿਲਾਂ ਵੀ ਕੀਤੇ ਸੀ ਔਰ ਹੁਣ ਅਸੀਂ ਸਖਤਾਈ ਨਾਲ ਕਾਨੂੰਨ ਦੀ ਉਲੰਘਣਾ ਜਿਹੜੇ ਕਰਨਗੇ, ਡਰਿੰਕਿੰਗ ਡਰਾਈਵਿੰਗ ਦੇ ਅਸੀਂ ਚਲਾਨ ਕੀਤੇ ਨੇ। ਔਰ ਜਿਹੜੇ ਲੋਕੀ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਜਾਂ ਮੋਟਰਸਾਈਕਲ ਚਲਾਉਂਦੇ ਨੇ, ਉਹਨਾਂ ਨੂੰ ਸਖਤ ਚੇਤਾਵਨੀ ਆ ਕਿ ਸ਼ਰਾਬ ਪੀ ਕੇ ਗੱਡੀ ਨਾ ਚਲਾਓ ਔਰ ਆਪਣੀ ਜਾਨ ਨੂੰ ਬਚਾਓ। ਅੱਜ ਤੋਂ ਇਹ ਪੰਜ ਤੋਂ ਛੇ ਬੰਦੇ ਜਿਹੜੇ ਡਰਿੰਕਿੰਗ ਡਰਾਈਵਿੰਗ ਦੇ ਚਲਾਨ ਕੀਤੇ ਗਏ ਆ ਔਰ ਇਹਨਾਂ ਨੂੰ ਅੱਗੇ ਵੀ ਇਹੋ ਜਿਹੜੀ ਮੁਹਿੰਮ ਜਾਰੀ ਰਹੇਗੀ ਤੇ ਲੋਕਾਂ ਨੂੰ ਹਦਾਇਤ ਹੋਈ ਆ ਵੀ ਡਰਿੰਕ ਕਰਕੇ ਗੱਡੀ ਨਾ ਚਲਾਓ।
ਨਵਾਂ ਰੂਲ
ਬਿਲਕੁਲ ਜੀ, ਜਿਹੜੇ ਨਵੇਂ ਰੂਲ ਦੇ ਮੁਤਾਬਕ ਜਿਹੜੇ ਅੰਡਰ ਏਜ ਬੱਚਾ ਕੋਈ ਵੀ ਆ, ਉਹ ਜਿਹਨਾਂ ਦਾ ਲਾਇਸੈਂਸ ਨਹੀਂ ਬਣਿਆ, 16 ਤੋਂ ਥੱਲੇ ਸਾਲ ਦੇ ਨੇ, ਉਹਨਾਂ ਨੂੰ ਇਹੋ ਹਦਾਇਤ ਹੈਗੀ ਆ, ਉਹਨਾਂ ਦੇ ਮਾਪਿਓ ਨੂੰ ਵੀ, ਉਹਨਾਂ ਦੇ ਯਾਰਾਂ ਦੋਸਤਾਂ ਨੂੰ ਵੀ, ਜਿਹੜੇ ਅੰਡਰ ਏਜ ਬੱਚੇ ਹੈਗੇ ਆ, ਉਹਨਾਂ ਨੂੰ ਆਪਣੀ ਮੋਟਰਸਾਈਕਲ ਜਾਂ ਕਾਰ ਬਿਲਕੁਲ ਚਲਾਉਣ ਵਾਸਤੇ ਨਾ ਦਿਓ। ਅਗਰ ਉਹ ਦੇਣਗੇ ਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਜਿਹੜਾ ਬੱਚਾ ਅੰਡਰ ਏਜ ਫੜਿਆ ਜਾਏਗਾ, ਟ੍ਰੈਫਿਕ ਦੀ ਉਲੰਘਣਾ ਕਰਦਾ, ਉਹਨਾਂ ਦੇ ਜੇ ਮਾਪਿਓ ਕੋਲ ਲੈ ਕੇ ਆਏ ਹੋਣਗੇ ਮੋਟਰਸਾਈਕਲ ਜਾਂ ਕਾਰ, ਉਹਨਾਂ ਦੇ ਮਾਪਿਓ ਦੇ ਉੱਤੇ ਐਕਸ਼ਨ ਲਿਆ ਜਾਏਗਾ। ਔਰ ਜੇ ਕਿਸੇ ਗੁਆਂਢੀ ਕੋਲ ਲੈ ਕੇ ਜਾਂ ਕਿਸੇ ਯਾਰ ਦੋਸਤ ਕੋਲ ਲੈ ਕੇ, ਜਿਹਦੇ ਨਾਂ ਤੇ ਰਜਿਸਟਰਡ ਹੋਏਗੀ ਉਹ ਗੱਡੀ, ਉਹਦੇ ਉੱਤੇ ਐਕਸ਼ਨ ਲਿਆ ਜਾਏਗਾ। ਬਿਲਕੁਲ ਨਹੀਂ ਜੀ, ਸਿਫਾਰਸ਼ ਬਿਲਕੁਲ ਨਹੀਂ ਮੰਨੀ ਜਾਏਗੀ ਕੋਈ ਵੀ। ਇਹ ਮੇਰੀ ਪਬਲਿਕ ਅੱਗੇ ਗੁਰਦਾਸ ਆ ਵੀ ਆਪਣੇ ਕਿਸੇ ਨੂੰ ਵੀ ਆਪਣੇ ਮੋਟਰਸਾਈਕਲ ਅੰਡਰ ਏਜ ਬੱਚੇ ਨੂੰ ਨਾ ਦਿਓ।